ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਲਕਾ ਘਨੌਰ ਦੇ ਪਿੰਡ ਖਾਨਪੁਰ ਦੇ ਵਿੱਚ ਗਰਾਊਂਡ ਦਾ ਜਿਹੜਾ ਕੰਮ ਚੱਲਦਾ ਪਿਆ, ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਹਲਕੇ ਘਨੌਰ ਨੂੰ ਤੀਹ ਦੇ ਕਰੀਬ ਜਿਹੜਾ ਖੇਡ ਗਰਾਊਂਡ ਦਿੱਤੇ। ਸਾਡਾ ਪੰਚਾਇਤੀ ਰਾਜ ਡਿਪਾਰਟਮੈਂਟ, ਐਸਡੀਓ ਸਾਹਿਬ, ਜੇਈ ਸਾਹਿਬ, ਐਕਸੀਅਨ ਸਾਹਿਬ, ਮੈਂ ਅੱਜ ਖਾਨਪੁਰ ਦੇ ਗਰਾਊਂਡ ਦੇ ਵਿੱਚ ਆਇਆ ਸੀ, ਖਾਨਪੁਰ ਰੇਲੂ ਦੇ। ਬਹੁਤ ਸੋਹਣਾ ਮਨਪਸੰਦ ਗਰਾਊਂਡ ਜਿਹੜਾ, ਇੱਕ ਜਿਹੜਾ ਕਮਰਾ ਬਣਾਇਆ ਜਾ ਰਿਹਾ, ਵਾਸ਼ਰੂਮ ਬਣਾਏ ਜਾ ਰਹੇ ਨੇ, ਚੇਨਿੰਗ ਫੈਂਸਿੰਗ ਕਰਕੇ, ਚਾਰ ਚੁਫੇਰੇ ਸਮਰਸੀਬਲ ਬੋਰ ਲਾ ਕੇ, ਵਾਲੀਬਾਲ ਦਾ ਗਰਾਊਂਡ ਜਿਹੜਾ ਇਹਨਾਂ ਦਾ ਪਹਿਲਾਂ ਬਣਿਆ ਹੋਇਆ ਵਿੱਚ ਉਹ ਵੀ ਕਾਊਂਟ ਹੋ ਜਾਏਗਾ, ਨਾਲ ਚੱਲੀ ਜਾਏਗਾ। ਸੋ ਤਕਰੀਬਨ ਮੈਨੂੰ ਲੱਗਦਾ ਦੋ ਏਕੜ ਦੇ ਨੇੜੇ ਤੇੜੇ ਜਿਹੜੀ ਇਹ ਜਗ੍ਹਾ ਹੋਵੇਗੀ। ਸੋ ਸਾਰੇ ਨੌਜਵਾਨ ਸਾਥੀਆਂ ਨੂੰ ਬੇਨਤੀ ਹੈ, ਘਨੌਰ ਦੇ ਵਿੱਚ ਜਿੱਥੇ ਜਿੱਥੇ ਵੀ ਗਰਾਊਂਡਾਂ ਦਾ ਕੰਮ ਚੱਲਦਾ ਪਿਆ, ਮੈਂ ਸਰਪੰਚ ਸਾਹਿਬਾਨਾਂ ਨੂੰ ਵੀ ਬੇਨਤੀ ਕਰਦਾ ਵੀ ਜਾਓ, ਆਪ ਕੋਲੇ ਖੜ ਕੇ ਤਸੱਲੀ ਦੇ ਨਾਲ ਸਾਰਾ ਜਿਹੜਾ ਕੰਮ ਕਰਾ ਲਓ। ਅੱਜ ਮੈਂ ਗਰਾਊਂਡ ਦੇ ਵਿੱਚ ਆਇਆ ਸੀ ਤੇ ਜਿੰਨੇ ਵੀ ਗਰਾਊਂਡਾਂ ਦੇ ਵਿੱਚ ਕੰਮ ਚੱਲਦਾ, ਸਾਰਿਆਂ ਦੇ ਵਿੱਚ ਆਪਾਂ ਆਪ ਗੇੜਾ ਮਾਰ ਕੇ ਐਸਡੀਓ ਸਾਹਿਬ ਨੂੰ, ਜੇਈ ਸਾਹਿਬ ਨੂੰ ਨਾਲ ਲੈ ਕੇ ਆਪਾਂ ਆਪ ਗਰਾਊਂਡਾਂ ਦਾ ਜਿਹੜਾ ਨਿਰੀਖਣ ਕਰਾਂਗੇ ਵੀ ਜਿਹੜਾ ਨੌਜਵਾਨਾਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਨਾਲ ਜਿਹੜਾ ਜੋੜਿਆ ਸਕੇ। ਬਹੁਤ ਬਹੁਤ ਧੰਨਵਾਦ ਸਾਡੇ ਸਰਪੰਚ ਸਾਹਿਬ ਜੀਤਾ ਜੀ, ਸਾਡਾ ਪਿੰਦਾ ਵੀਰ ਬਲਾਕ ਸੰਮਤੀ ਮੈਂਬਰ। ਸੋ ਸਾਰਿਆਂ ਦਾ ਭਾਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।